ਸਭ ਤੋਂ ਪਹਿਲਾਂ ਤਾਂ ਮੈਂ ਜੀ ਆਇਆਂ ਕਹਿਣਾ ਚਾਹੁੰਨਾ ਹੈ ਸਰਕਾਰ ਪ੍ਰਕਾਸ਼ ਸਿੰਘ ਜੀ ਪੱਟੀ ਸਾਹਿਬ ਨੂੰ ਜਿਨ੍ਹਾਂ ਨੇ ਮੋੜ ਘਰ ਵਾਪਸੀ ਕੀਤੀ ਹੈ ਸਾਬਕਾ ਐਮਐਲਏ ਨੇ ਪੱਟੀ ਸਾਹਿਬ ਔਰ 2002 ਚ ਬੱਲੂਆਣਾ ਹਲਕੇ ਤੋਂ ਇਹ ਐਮਐਲਏ ਕਾਂਗਰਸ ਪਾਰਟੀ ਦੇ ਬੜੇ ਸਾ ਉਸ ਤੋਂ ਬਾਅਦ 50 ਸਾਲਾਂ ਬਾਅਦ ਜਦੋਂ ਦੁਬਾਰੇ ਚੋਣਾ ਆਈਆਂ ਸੱਤ ਦੀਆਂ ਫਿਰ ਇਹਨਾਂ ਦੀ ਟਿਕਟ ਕੱਢ ਦਿੱਤੀ ਗਈ ਕਿਉਂਕਿ ਜਾਖੜ ਸਾਹਿਬ ਹੁਰੀ ਇਹਨਾਂ ਦੀ ਟਿਕਟ ਕਟਾਈ ਕਿਉਂਕਿ ਬੱਲੂਆਣਾ ਹਲਕਾ ਹਪੂਰ ਦੇ ਨਾਲ ਜੁੜਿਆ ਹੋਇਆ ਹਲਕਾ ਹੈ ਫਿਰ ਤਕਰੀਬਨ ਇੰਡੀਪੈਂਡੈਂਟ ਚੋਣ ਲੜੇ ਤੇ 33200 ਲਗਭਗ ਵੋਟਾਂ ਇਹਨਾਂ ਨੇ ਪ੍ਰਾਪਤ ਕੀਤੀਆਂ ਔਰ ਉਸ ਤੋਂ ਬਾਅਦ ਇਹਨਾਂ ਨੇ ਫਿਰ ਅਕਾਲੀ ਦਲ 2012 ਚ ਜੁਆਇਨ ਕਰ ਲਿਆ ਫਿਰ ਇਹ 2012 ਚ ਕਿੱਥੋਂ ਲੜੇ ਬੰਨੂਆਣੇ 2012 ਚ ਬੱਲੂਆਂ ਨੇ ਤੋਂ ਲੜੇ ਤੇ 52000 ਵੋਟਾਂ ਇਹਨਾਂ ਨੇ ਲਈਆਂ ਔਰ ਹੁਣ ਇਹ ਬਠਿੰਡਾ ਰੂਰਲ ਇਹ ਪਿਛਲੀ ਵਾਰੀ ਜਿਹੜੀ ਕਨਸਟਿਟੂਐਂਸੀ ਹੈ ਸਾਡੀ ਉੱਥੋਂ ਇਹਨਾਂ ਨੇ ਚੋਣ ਲੜਿਆ ਤੇ ਦੂਸਰੇ ਨੰਬਰ ਤੇ ਆਮ ਆਦਮੀ ਪਾਰਟੀ ਦਾ ਅਮਿਤ ਰਤਨ ਉੱਥੋਂ ਜਿੱਤੇ ਤੇ ਫਿਰ ਸਰਦਾਰ ਪ੍ਰਕਾਸ਼ ਸਿੰਘ ਪੱਟੀ ਸਾਹਿਬ बत्ती के तेती हज़ार वोटा लेके उस हलके तो दूसरे नंबर पे आए मैं समझता कि सरदार प्रकाश सिंह पट्टी बहुत ही काबल तो चंगे इंसान है और कांग्रेस पार्टी इन्हों का पुराना तलोकात है पुराना कांग्रेस पार्टी का परिवार से ਸੋ ਅੱਜ ਇਹਨਾਂ ਨੇ ਘਰ ਵਾਪਸੀ ਕੀਤੀ ਹੈ ਲੇਕਿਨ ਇਹ ਛੱਡ ਕੇ ਵੀ ਇਸ ਕਰਕੇ ਗਏ ਸੀ ਕਿਉਂਕਿ ਇਹਨਾਂ ਨੂੰ ਟਿਕਟ ਨਹੀਂ ਦਿੱਤਾ ਗਿਆ ਸੋ ਹੁਣ ਇਹ ਮੋੜ ਵਾਪਸ ਆਏ ਨੇ ਔਰ ਦਵਿੰਦਰ ਯਾਦਵ ਜੀ ਹਰਾਂ ਨੇ ਇਹਨਾਂ ਨੂੰ ਜੁਆਇਨ ਕਰਾਇਆ ਆਫੀਸ਼ੀਅਲੀ 2-3 ਦਿਨ ਪਹਿਲਾਂ ਔਰ ਕੇਸੀ ਵੈਨੂ ਗੋਪਾਲ ਵੀ ਇਹਨਾਂ ਨੇ ਮੁਲਾਕਾਤ ਹੋਈ ਔਰ ਅੱਜ ਮੈਂ ਤੇ ਬਾਜਵਾ ਸਾਹਿਬ ਨੇ ਇਹਨਾਂ ਨੂੰ ਆਫੀਸ਼ੀਅਲੀ ਪਾਰਟੀ ਦੇ ਵਿੱਚ ਜਿਹਾ ਆ ਕਿਹਾ ਸਵਾਗਤ ਕੀਤਾ ਹੈ ਔਰ ਅੱਜ ਇਹਨੂੰ ਦੁਆਰਾ ਇਹਨਾਂ ਨੂੰ ਮੋਡਲੀ ਮੈਂਬਰਸ਼ਿਪ ਦੇ ਕੇ ਅਸੀਂ ਕਾਂਗਰਸ ਪਾਰਟੀ ਦਾ ਅੱਜ ਮੈਂਬਰ ਬਣਾਇਆ ਸੋ ਮੈਂ ਇਹ ਸਮਝਦਾ ਕਿ ਇਹੋ ਜੇ ਚੰਗੇ ਸੁਲਝੇ ਹੰਸਾਨਾ ਦੇ ਆਉਣ ਦੇ ਨਾਲ ਪਾਰਟੀ ਨੂੰ ਦੇ ਅੰਦਰ ਮਜ਼ਬੂਤੀ ਆਏਗੀ ਤੇ ਬਲ ਮਿਲੇਗਾ ਔਰ ਮੈਂ ਤੇ ਬਾਜਵਾ ਸਾਹਿਬ ਤੇ ਸਮੁੱਚੀ ਪਾਰਟੀ ਇਹ ਵਿਸ਼ਵਾਸ ਤੋਂ ਆਉਣੇ ਆ ਕਿ ਅਸੀਂ ਸਰਦਾਰ ਪ੍ਰਕਾਸ਼ ਸਿੰਘ ਜੀ ਪੱਟੀ ਸਾਹਿਬ ਨੂੰ ਹਮੇਸ਼ਾ ਬੰਦਾ ਸਨਮਾਨ ਜਿਹੜਾ ਹੈਗਾ ਉਹ ਅਸੀਂ ਦਿੰਦੇ ਰਵਾਂਗੇ ਔਰ ਬਿਲਕੁਲ ਉਹਨਾਂ ਨੂੰ ਅੱਖੇ ਪਰੋਖੇ ਨਹੀਂ ਕੀਤਾ ਜਾਏਗਾ ਜਿੱਥੇ-ਜਿੱਥੇ ਪਾਰਟੀ ਸਮਝੂਗੀ ਆਉਣ ਵਾਲੇ ਸਮੇਂ 'ਚ ਉਹਨਾਂ ਨੂੰ ਜ਼ਿੰਮੇਵਾਰੀ ਦੇ ਆ। بس ਇਹ ਨਹੀਂ ਮੈਂ ਕਹਿਦਾ ਹੋਇਆ ਮੈਂ ਦੁਬਾਰਾ ਫਿਰ ਦਿਲ ਦੀਆਂ ਗਹਿਰਾਈਆਂ ਚੋਂ ਪਾਰਟੀ ਦਾ ਪ੍ਰਧਾਨ ਹੋਣ ਦੇ ਨਾਤੇ ਪ੍ਰਕਾਸ਼ ਸਿੰਘ ਪੱਠੀ ਸਾਹਿਬ ਕਾ ਐਮ ਐਲ ਏ ਜਿਹੜੇ ਸ਼੍ਰੋਮਣੀ ਅਕਾਲੀ ਦਲ ਨੂੰ ਅਦਬੇ ਦਾ ਕਹਿ ਕੇ ਆਏ ਆ ਉਹਨਾਂ ਨੂੰ ਜੀ ਆਇਆਂ ਪੈਣਾ ਚਾਹੁੰਦਾ ਬਹੁਤ ਹੀ ਸਤਿਕਾਰਯੋਗ ਬਨਾਬੋ ਬਨਾਸਾ ਸਰਦਾਰ ਨਦਰ ਸਿੰਘ ਜੀ ਰਾਜਾ ਬਿੰਦੀ ਜੀ ਸੀਐੱਪੀ ਦੇ ਸੱਜਣ ਬਹੁਤ ਸਤਿਕਾਰਯੋਗ ਲੀਡਰ ਸਰਦਾਰ ਸਾਹਿਬ ਸਦਾ ਪਤਾਵਤ ਸਦਾ ਗਾਜਵਾ ਜੀ ਕਾਂਗਰਸ ਸਾਹਿਬ ਸਾਡੇ ਸਾਹਿਬ ਕਾ ਵਿਕਸਾ ਸਾਹਿਬ ਸਦੂਤਾ ਕੇਡਾ ਸਾਹਿਬ ਮੋਹ ਜੀ ਸਾਡੇ ਯੂਟੇ ਪਤਨ ਸਾਹਿਬ ਅਰਚ ਵਿੱਚ ਪ੍ਰਸਤ ਅੱਜ ਬਹੁਤ ਖੁਸ਼ੀ ਮਹਿਸੂਸ ਕਰਦਾ ਹਾਂ ਦੁਬਾਰਾ ਘਰ ਵਾਪਸ ਦੀ ਔਰ ਤੇ ਇਹ ਪਾਰਟੀ ਕੋਈ ਮੇਰੇ ਆਉਣ ਨਾਲ ਜਾਂ ਮੈਂ ਇਕੱਲਾ ਤੇ ਆਇਆ ਜੀ ਮੇਰੇ ਤੋਂ ਪਹਿਲਾਂ ਜਿਹੜੇ ਮੇਰੇ ਪੁਰਖੇ ਸੀ ਉਹਨਾਂ ਨੇ ਬਹੁਤ ਲੰਬਾ ਸਭਾ ਸੇਵਾ ਕੀਤੀ ਕਈ ਬਰੀ ਹਾਲਾਤ ਬਣ ਜਾਂਦੇ ਆ ਆਪਾਂ ਬੰਦਾ ਕਹਿੰਦੇ ਕਿ ਬੰਦਾ ਨਾ ਚਾਹਦੇ ਆ ਵੀ ਕਿ ਇਸ ਟੱਪ ਕਿਹਦੇ ਲੈਣਾ। ਸੋ ਉਸ ਵੇਲੇ ਇਦਾਂ ਦਾ ਫੈਸਲਾ ਲੈਣਾ ਤੇਰਾ ਕਈ ਕਾਰਨਾ ਕਰਕੇ। ਪਰ ਜਿਹੜਾ ਲਗਾਓ ਸੀ ਉਹ ਅੰਦਰੋਂ ਨਹੀਂ ਤਾਂ ਉਹ ਤੇ ਬੰਦਾ ਜਿੱਥੇ ਜੁੜਿਆ ਹੋਵੇ ਜਾਂ ਜਿੱਥੇ ਰਿਹਾ ਹੋਵੇ ਜਾਂ ਜਿੱਥੇ ਉਹਦੇ ਪੁਰਖਿਆਂ ਨੇ ਕੰਮ ਕੀਤਾ ਹੋਵੇ ਉਹਦਾ ਤੇ ਵੀ ਕਿਤੇ ਨਾ ਕਿਤੇ ਕੌਮ ਨਾਲ ਉਹਦੀ ਤਾਂ ਰਹਿਣੀ। ਸੋ ਅੱਜ ਇੰਨਾ ਸਾਰਾ ਇਹ ਤੇ ਪ੍ਰੇਟਾ ਬਸਕਾ ਜਿਵੇਂ ਤੇ ਸੁਖਾਪਤ ਸੀਡੇ ਡਿਪਟੀ ਐਡਮਾਨ ਸਾਹਿਬ ਨੇ ਸੀਐਮ ਜੀ ਦੇ ਪਿਛਲੇ ਦਿਨੀ ਪਦਮਜੀਤ ਨੇ ਸੈਕਟਰ ਦੀ ਸੀਨੀਅਰ ਡਿਪਟੀ ਵੀ ਮਿਲਾਇਆ ਸੀ ਸੋ ਬੰਨ ਖੁਸ਼ੀ ਹੈ ਅੱਜ ਇੱਥੇ ਆ ਕੇ ਦੁਬਾਰਾ ਕੰਮ ਕਰਨ ਦੀ ਪਾਰਟੀ ਚ ਆਉਂਦੀ ਤੇ ਮੈਂ ਵਿਸ਼ਵਾਸ ਦਿਵਾਉਣਾ ਹੈ ਸਤਖਾਪਤ ਦੇ ਵਿੱਚ ਕਿ ਜੋ ਜ਼ਿੰਮੇਵਾਰੀ ਪਾਰਟੀ ਮੇਰੀ ਜਿੱਥੇ ਲਾਉਂਦੀ ਮੈਂ ਪੂਰੀ ਤਨਦੇਹੀ ਦੇ ਨਾਲ ਤੇ ਆਪਣੀ ਮਿਹਨਤ ਦੇ ਨਾਲ करके उसको पकड़ के अंदर देना चाहिए जिस प्रकार से पहले तो पहले उन्होंने हमारी माताओं बहनों के खिलाफ हिंदी और पंजाबी हिंदी, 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 हिंदी। माताओं बहनों के खिलाफ कहा कि ये तो करे पे लाए हुए हैं जो किसानी आंदोलन में बैठी थी फिर उन्होंने कहा कि किसानी आंदोलन के अंदर रेप हुए बॉम्बे में बैठी कंगना रनौत ये इस प्रकार से बयान देती है फिर उन्होंने इमरजेंसी मूवी में क्या, क्या क्या कहा क्या नहीं क्या मैं तो पहले कहता हूं कि ये बीजेपी द्वारा तैयार की गई हुई स्क्रिप्ट है और उस स्क्रिप्ट के ऊपर उस कहानी के ऊपर कंगना रनौत ने काम किया है लेकिन पंजाब सरकार दर्शक बन के देख रही है ये पंजाब के मुख्यमंत्री साहब को इसको बैन तो करना ही चाहिए एफ दर्ज करके कंगना रनौत को पकड़ के अंदर देना चाहिए ताकि इसके बाद कोई जरूरत ना करे इस प्रकार के कार्य और काम करने की और हमारे किसान भाइयों और मेरी माताओं बहनों के खिलाफ इस तरीके की शब्द तो आप मिलते तो अरे भाई नहीं लेना देना तो सस्पेंड कर दीजिए आप हाँ। आपकी पहले भी उन्होंने कहा था एमपी बनने से पहले कहा था कि किराए पे लाए गए वो लोग हैं अब जो माताएं बहने हैं जो किसानी आंदोलन पे बैठी उसके बाद टिकट दिया गया ना क्योंकि वो राहुल जी को भी कभी कभी ऐसा कहती कि राहुल गांधी नशा करते हैं ये सारी की सारी जो इसके पीछे बीजेपी है और पता नहीं पंजाब सरकार किसके ऊपर चुप्पी क्यों सारी हुई है पता नहीं भगवंत मान जी चुप क्यों है इसके ऊपर हमारी मांग है कि ये कार्रवाई के पीछे